ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਹਾਂਜੀ M L A ਸਾਹਿਬ ਜੀ, ਸਿਵਲ ਹਸਪੀਟਲ ਖੰਨਾ ਪਹੁੰਚੇ।
ਦੇਸ਼ ਵਿਦੇਸ਼ 'ਚ ਵਸਦੇ ਸਾਰੇ ਪੰਜਾਬੀਆਂ ਨੂੰ ਆਜ਼ਾਦੀ ਦਿਵਸ ਦੀਆਂ ਲੱਖ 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 ਮੁਬਾਰਕਾਂ। ਅੱਜ ਆਜ਼ਾਦੀ ਦਿਵਸ ਦੇ ਉੱਤੇ ਭਾਸ਼ਣ ਦਿੰਦੇ ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਵੀਰਾਂ ਨੂੰ ਇੱਕ ਸੰਦੇਸ਼ ਮੈਂ ਦੇ ਰਿਹਾ ਸੀ ਕਿ ਬੱਚਿਓ, ਨੌਜਵਾਨੋ, ਨਸ਼ੇ ਦਾ ਤਿਆਗ ਕਰੋ। ਪਰ ਮੇਰੇ ਲੈਕਚਰ ਦਿੰਦੇ ਦਿੰਦੇ ਇੱਕ ਗੱਲ ਯਾਦ ਆ ਗਈ। ਇੱਕ ਸੰਤ ਮਹਾਂਪੁਰਖ ਸੀਗੇ, ਉਹਦੇ ਕੋਲ ਇੱਕ ਮਾਤਾ ਆਪਣੇ ਬੱਚੇ ਨੂੰ ਲੈ ਕੇ ਜਾਂਦੀ ਹੈ। ਉਹ ਕਹਿੰਦੀ ਹੈ ਸੰਤ ਮਹਾਂਪੁਰਖਾਂ ਕੋਲੇ ਕਿ ਮੇਰਾ ਬੇਟਾ ਜਿਹੜਾ ਹੈ ਇਹ ਗੁੜ ਬਹੁਤ ਖਾਂਦਾ। ਸੰਤ ਮਹਾਂਪੁਰਖ ਉਹਨੂੰ ਕਹਿੰਦੇ ਕਹਿੰਦੇ ਵੀ ਮਾਤਾ, ਇਹਨੂੰ ਅਗਲੇ ਹਫ਼ਤੇ ਲੈ ਕੇ ਆਇਓ। ਤੇ ਮਾਤਾ ਅਗਲੇ ਹਫ਼ਤੇ ਉਸ ਬੱਚੇ ਨੂੰ ਫਿਰ ਲੈ ਕੇ ਜਾਂਦੀ ਹੈ ਤੇ ਸੰਤ ਮਹਾਂਪੁਰਖਾਂ ਨੂੰ ਕਹਿੰਦੀ ਹੈ ਕਿ ਮਹਾਂਪੁਰਖ ਜੀ, ਮੇਰਾ ਜਿਹੜਾ ਬੇਟਾ ਇਹ ਗੁੜ ਬਹੁਤ ਖਾਂਦਾ। ਮਹਾਂਪੁਰਖ ਉਹਦੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਕਹਿੰਦੇ ਵੀ ਬੇਟਾ, ਗੁੜ ਨਾ ਖਾਇਆ ਕਰ, ਜ਼ਿਆਦਾ ਸ਼ੂਗਰ ਖਾਣ ਦੇ ਨਾਲ ਕਈ ਤਰ੍ਹਾਂ ਦੇ ਰੋਗ ਲੱਗ ਜਾਂਦੇ ਆ। ਤੇ ਮਾਤਾ ਨੂੰ ਥੋੜ੍ਹਾ ਜਿਹਾ ਗੁੱਸਾ ਆਇਆ, ਕਹਿੰਦੀ ਜਦੋਂ ਮੈਂ ਪਿਛਲੇ ਹਫ਼ਤੇ ਆਈ ਸੀ, ਇਹ ਗੱਲ ਤੁਸੀਂ ਉਦੋਂ ਵੀ ਕਹਿ ਸਕਦੇ ਸੀ। ਤੇ ਮਹਾਂਪੁਰਖ ਕਹਿੰਦੇ ਕਹਿੰਦੇ ਵੀ ਉਦੋਂ ਮੈਨੂੰ ਵੀ ਮਿੱਠਾ ਖਾਣ ਦਾ ਜ਼ਿਆਦਾ ਸ਼ੌਂਕ ਸੀ ਤੇ ਹਫ਼ਤਾ ਮੈਂ ਪਹਿਲਾਂ ਮਿੱਠਾ ਛੱਡ ਕੇ ਦੇਖਿਆ ਤੇ ਫਿਰ ਇਸ ਲਈ ਬੱਚੇ ਨੂੰ ਮੈਂ ਕਿਹਾ। ਤੇ ਇਸ ਲਈ ਅੱਜ ਜੇ ਅਸੀਂ ਲੋਕਾਂ ਦੇ ਰਿਪਰੈਜ਼ੈਂਟੇਟਿਵ ਹਾਂ, ਜੇ M L A ਹਾਂ, ਲੋਕਾਂ ਨੇ ਵਿਧਾਇਕ ਸਾਨੂੰ ਚੁਣ ਕੇ ਭੇਜਿਆ, ਜੇ ਅਸੀਂ ਲੋਕਾਂ ਨੂੰ ਕਹਿੰਦੇ ਹਾਂ, ਬੱਚਿਆਂ ਨੂੰ ਕਹਿੰਦੇ ਹਾਂ, ਨੌਜਵਾਨਾਂ ਨੂੰ ਕਹਿੰਦੇ ਹਾਂ ਕਿ ਨੌਜਵਾਨੋ ਨਸ਼ੇ ਛੱਡੋ, ਕਿ ਕੀ ਅਸੀਂ ਆਪ ਨਸ਼ੇ ਪਹਿਲਾਂ ਛੱਡੇ ਆ? ਤੇ ਇਸ ਲਈ ਇਹ ਪ੍ਰੂਵ ਕਰਨ ਦੇ ਲਈ, ਲੋਕਾਂ ਨੂੰ ਇੱਕ ਸੇਧ ਦੇਣ ਦੇ ਲਈ, ਅੱਜ ਆਜ਼ਾਦੀ ਦਿਹਾੜੇ ਉੱਤੇ ਨੌਜਵਾਨਾਂ ਨੂੰ ਸੇਧ ਦੇਣ ਦੇ ਲਈ ਮੈਂ ਅੱਜ ਇੱਥੇ ਆਪਣਾ ਡੋਪ ਟੈਸਟ ਕਰਾਉਣ ਆਇਆ, ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਚੁਣੇ ਹੋਏ ਵਿਧਾਇਕ ਆ ਜਾਂ ਕੋਈ ਵੀ ਜਿਹੜੇ ਲੋਕਾਂ ਨੂੰ ਰਿਪਰੈਜ਼ੈਂਟੇਟਿਵ ਕਰਦੇ ਆ, ਉਹ ਆਪ ਨਸ਼ਾ ਨਹੀਂ ਕਰਦੇ, ਕਿਉਂਕਿ ਜੇ ਅਸੀਂ ਆਪ ਨਸ਼ਿਆਂ ਤੋਂ ਰਹਿਤ ਹੋਵਾਂਗੇ ਤਾਂ ਹੀ ਕਿਸੇ ਨੂੰ ਅਸੀਂ ਸਿੱਖਿਆ ਦੇ ਸਕਾਂਗੇ, ਤਾਂ ਹੀ ਅਸੀਂ ਕਿਸੇ ਨੂੰ ਕਹਿ ਸਕਾਂਗੇ। ਇਸ ਲਈ ਅੱਜ ਸਿਵਲ ਹਸਪੀਟਲ ਖੰਨਾ ਵਿਖੇ ਅਸੀਂ ਆਪਣਾ ਮੈਂ ਆਪਣਾ ਡੋਪ ਟੈਸਟ ਕਰਾਉਣਾ ਹੈ।
ਹਾਂਜੀ ਗਿਆਸਪੁਰਾ ਜੀ, ਹੁਣ ਡੋਪ ਟੈਸਟ ਵੀ ਹੋ ਗਿਆ ਹੈ ਤੇ ਕੀ ਆਇਆ ਰਿਜ਼ਲਟ?
ਹੈ। ਡੋਪ ਟੈਸਟ ਹੋਣ ਤੋਂ ਬਾਅਦ ਜਿਹੜਾ ਰਿਜ਼ਲਟ ਆਇਆ ਉਹ ਨੈਗੇਟਿਵ ਆਇਆ। ਕਿਸੇ ਵੀ ਕਿਸਮ ਦਾ ਨਸ਼ਾ ਜਿਹੜਾ ਉਹ ਨਹੀਂ ਪਾਇਆ ਗਿਆ ਤੇ ਸਾਰਾ ਕੁਝ ਲਾਈਵ ਹੋਇਆ। ਜਿੱਥੇ ਯੂਰਨ ਦਾ ਸੈਂਪਲ ਕਲੈਕਟ ਕਰਨਾ ਸੀ, ਉਹਦੇ ਨਾਲ ਲੈਬ ਟੈਕਨੀਸ਼ੀਅਨ ਨਾਲ ਸੀ ਅੰਦਰ, ਬਾਥਰੂਮ ਦੇ ਅੰਦਰ ਨਾਲ ਸੀ, ਤਾਂ ਕਿ ਕਿਉਂਕਿ ਕਈ ਵਾਰੀ ਕੋਈ ਬੰਦਾ ਚੋਰੀ ਛੁਪੇ ਜੇਬ ਦੇ ਵਿੱਚ ਕਿਸੇ ਹੋਰ ਦਾ ਪਾ ਲਿਆਵੇ ਤੇ ਇੱਦਾਂ ਦੀਆਂ ਗੱਲਾਂ ਅਕਸਰ ਹੁੰਦੀਆਂ ਨੇ, ਤੇ ਇਸ ਲਈ ਉਹਨਾਂ ਨੂੰ ਨਾਲ ਲੈ ਕੇ ਗਏ। ਔਨ ਕੈਮਰਾ ਸਾਰੀ ਚੀਜ਼ ਹੋਈ ਹੈ, ਔਨ ਕੈਮਰਾ he chip ਦੇ ਨਾਲ ਟੈਸਟ ਹੋਇਆ, ਜਿਹਦੇ ਵਿੱਚ ਕਿ ਡੋਪ ਟੈਸਟ ਨੈਗੇਟਿਵ ਆਇਆ। ਤੇ ਮੈਂ ਅੱਜ ਸਾਡੇ ਸਮੁੱਚੇ ਪੰਜਾਬੀਆਂ ਨੂੰ, ਸਾਡੇ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰੋ, ਨਸ਼ੇ ਵਿੱਚ ਕੁਝ ਨਹੀਂ ਰਿਹਾ, ਆਓ ਆਪਾਂ ਮੁੜੀਏ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ। ਸੋ ਸਾਨੂੰ ਸਾਰਿਆਂ ਨੂੰ ਨਸ਼ੇ ਦਾ ਤਿਆਗ ਕਰੀਏ। ਸਾਡੀ ਤਾਂ ਉਹ ਗੁਰੂਆਂ ਪੀਰਾਂ ਦੀ ਧਰਤੀ ਆ। ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਕਹਿੰਦੇ ਨਸ਼ੇ ਦੇ ਖੇਤ ਦੇ ਵਿੱਚ, ਭੰਗ ਦੇ ਖੇਤ ਦੇ ਵਿੱਚ ਨਹੀਂ ਸੀ ਵੜਿਆ, ਤੇ ਆਪਾਂ ਤਾਂ ਖੁਦ ਉਹਦੇ ਵਿੱਚ ਲਿਪਤ ਹੋਏ ਪਏ ਆ। ਸੋ ਇਸ ਲਈ ਸਾਡੇ ਪੰਜਾਬ ਦੇ ਉੱਤੇ ਬਹੁਤ ਵੱਡਾ ਧੱਬਾ ਜਿਹੜੇ ਲੋਕ ਲਾ ਰਹੇ ਨੇ, ਅੱਜ ਉਸ ਧੱਬੇ ਨੂੰ ਧੋਣ ਦਾ ਦਿਨ ਆ ਗਿਆ। ਅੱਜ ਆਜ਼ਾਦੀ ਸਹੀ ਮਾਇਨਿਆਂ ਦੇ ਵਿੱਚ ਤਾਂ ਹੀ ਆਜ਼ਾਦੀ ਆ ਜੇ ਅਸੀਂ ਆਜ਼ਾਦ ਹੋਈਏ ਇਸ ਨਸ਼ੇ ਦੀ ਗੁਲਾਮੀ ਦੇ ਵਿੱਚੋਂ। ਆਓ ਸਾਰੇ ਨੌਜਵਾਨੋ, ਆਪਾਂ ਇਸ ਨਸ਼ੇ ਦੇ ਕੋਹੜ ਨੂੰ ਵੱਢ ਕੇ ਆਪਣੇ ਪੰਜਾਬ ਨੂੰ ਰੰਗਲਾ ਬਣਾਈਏ, ਆਪਣੀਆਂ ਜ਼ਿੰਦਗੀ ਦੇ ਵਿੱਚ ਆਪਾਂ ਖੁਸ਼ੀਆਂ ਖੇੜੇ ਲੈ ਕੇ ਆਈਏ।
ਬਾਕੀ ਜਿਹੜੇ ਵਿਧਾਇਕ ਨੇ ਜਾਂ ਮੰਤਰੀ ਨੇ ਜਾਂ ਐਮਪੀ ਵਗੈਰਾ ਨੇ ਜੀ, ਉਹਨਾਂ ਨੂੰ ਕੀ ਅਪੀਲ ਕਰੋਗੇ?
ਅ, ਦੇਖੋ, ਮੈਂ ਅ, ਆਪਣੇ ਹਲਕੇ ਦੀ, ਆਪਣੇ ਇਲਾਕੇ ਦੀ, ਆਪਣੇ ਏਰੀਏ ਦੀ ਮੈਂ ਗੱਲ ਕਰੂੰਗਾ। ਅ, ਬਾਕੀਆਂ ਦੇ ਲਈ ਉਹਨਾਂ ਦਾ ਆਪਣਾ ਡਿਸੀਜਨ ਆ। ਮੈਂ ਕਿਸੇ ਦੇ ਅੱਗੇ ਕੋਈ ਕਿੰਤੂ ਪਰੰਤੂ ਜਾਂ ਕੋਈ ਕੁਐਸਚਨ ਨਹੀਂ ਕਰ ਸਕਦਾ, ਕਿਉਂਕਿ ਹਰ ਬੰਦੇ ਦਾ ਆਪਣਾ ਮੌਲਿਕ ਅਧਿਕਾਰ ਆ, ਉਹਦੀ ਆਪਣੀ ਆਜ਼ਾਦੀ ਆ, ਉਹਨੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਮੈਸੇਜ ਦੇਣਾ। ਮੈਂ ਤਾਂ ਬਸ ਇਹ ਇੱਕ ਸਿਰਫ ਤੇ ਸਿਰਫ ਮੈਸੇਜ ਦੇਣ ਦੀ ਗੱਲ ਆ, ਸਾਡੇ ਨੌਜਵਾਨਾਂ ਨੂੰ ਮੈਸੇਜ ਦੇਣ ਦੀ ਗੱਲ ਆ ਕਿ ਅਸੀਂ ਪੋਜ਼ਿਟਿਵ ਮੈਸੇਜ ਦਈਏ ਆਜ਼ਾਦੀ ਵਾਲੇ ਦਿਨ ਕਿ ਆਪਣਾ ਨਸ਼ਿਆਂ ਦੇ ਕੋਹੜ ਨੂੰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੋਂ ਅਸੀਂ ਅਹਿਦ ਲਿਆ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਹਿਦ ਲਿਆ ਕਿ ਅਸੀਂ ਨਸ਼ਿਆਂ ਦੇ ਕੋਹੜ ਨੂੰ ਆਪਣੇ ਜੀਵਨ ਦੇ ਵਿੱਚੋਂ ਬਾਹਰ ਕੱਢਣਾ ਤੇ ਸਾਡੀ ਨੌਜਵਾਨੀ ਨੂੰ ਬਚਾ ਕੇ ਅਸੀਂ ਉਹਨਾਂ ਨੂੰ ਚੰਗੇ ਪਾਸੇ ਲਾਉਣਾ।
ਹਾਂਜੀ, ਅੱਜ ਦਾ ਜਿਹੜਾ ਡੋਪ ਟੈਸਟ ਕਰਵਾਇਆ ਗਿਆ ਮਨਵਿੰਦਰ ਸਿੰਘ ਗਿਆਸਪੁਰਾ ਦਾ, ਤੇ ਕੀ ਰਿਪੋਰਟ ਆਈ ਹੈ, ਪ੍ਰੋਸੀਜਰ ਕੀ ਸੀ ਇਹਦਾ?
ਜੀ।
ਇਹ ਜਿਹੜੀ ਰਿਪੋਰਟ ਹੈ, ਇਹ ਨੈਗੇਟਿਵ ਆਈ ਹੈ। ਗਿਆਸਪੁਰਾ ਜੀ ਦੇ ਬਾਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਜਿਹੜਾ ਹੈਗਾ ਉਹ ਨਹੀਂ ਪਾਇਆ ਗਿਆ ਤੇ ਅ, ਇਹ ਸਾਰੇ ਦਾ ਸਾਰਾ ਟੈਸਟ ਲਾਈਵ ਹੋਇਆ। ਯੂਰਿਨ ਸੈਂਪਲ ਕਲੈਕਟ ਕਰਨ ਤੋਂ ਲੈ ਕੇ ਪਰਫਾਰਮੈਂਸ ਤੱਕ ਅਸੀਂ ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਲਾਈਵ ਟੈਸਟ ਕੀਤਾ ਹੈ ਤੇ ਇਹ ਸਾਰੇ ਦਾ ਸਾਰਾ ਬਿਨਾਂ ਕਿਸੇ ਝੋਲ ਚਾਲ ਤੋਂ ਕੀਤਾ ਗਿਆ।
ਤੇ ਪ੍ਰੋਸੀਜਰ ਕੀ ਹੁੰਦਾ, ਕਿਸ ਤਰ੍ਹਾਂ ਸੈਂਪਲਿੰਗ ਹੁੰਦੀ?
ਸੈਂਪਲਿੰਗ, ਯੂਰਿਨ ਸੈਂਪਲ ਇੱਕ ਯੂਰਿਨ ਕੰਟੇਨਰ ਸਾਨੂੰ ਗਵਰਨਮੈਂਟ ਪ੍ਰੋਵਾਈਡ ਕਰਦੀ ਹੈ। ਉਹਦੇ ਵਿੱਚ ਆਪਾਂ ਯੂਰਿਨ ਸੈਂਪਲ, ਸਾਡਾ ਲੈਬ ਟੈਕਨੀਸ਼ੀਅਨ ਸਾਰੀ ਚੈਕਿੰਗ ਦੇ ਨਾਲ ਚੈਕਿੰਗ ਕਰਨ ਤੋਂ ਬਾਅਦ ਉਹਨਾਂ ਨੂੰ ਸੈਂਪਲ ਕਲੈਕਟ ਕਰਦੇ ਆ ਵਾਸ਼ਰੂਮ ਦੇ ਵਿੱਚ। ਫਿਰ ਉਹ ਸੈਂਪਲ ਕਲੈਕਟ ਕਰਨ ਤੋਂ ਬਾਅਦ ਸਾਨੂੰ ਇਹ ਕਿਟਸ ਪ੍ਰੋਵਾਈਡ ਕੀਤੀਆਂ ਜਾਂਦੀਆਂ ਗਵਰਨਮੈਂਟ ਦੁਆਰਾ, ਜਿਹਨੂੰ ਆਪਾਂ ਡਿਪ ਕਰਨਾ ਹੁੰਦਾ ਯੂਰਿਨ ਸੈਂਪਲ ਦੇ ਵਿੱਚ ਤੇ ਵਿਦਇਨ ਫਾਈਵ ਮਿੰਟਸ ਦੇ ਵਿੱਚ ਜਿਹੜੇ ਵੀ ਡਰੱਗਸ ਪ੍ਰੈਜ਼ੈਂਟ ਹੋਣਗੇ, ਉਹਨਾਂ ਦੀ ਰਿਐਕਸ਼ਨ ਹੋ ਜਾਏਗੀ ਤੇ ਅਗਰ ਤਾਂ ਡਰੱਗ ਪ੍ਰੈਜ਼ੈਂਟ ਹੈ ਤਾਂ ਸਿੰਗਲ ਲਾਈਨ ਦੇਗਾ ਬਾਈਂਡ ਕਰਕੇ ਆਪਣੇ ਕੰਪੋਨੈਂਟ ਦੇ ਨਾਲ, ਅਗਰ ਨਹੀਂ ਹੈ ਤਾਂ ਉਹ ਦੋ ਲਾਈਨਸ ਦੇਗਾ। ਤੇ ਇਹ ਦੀ- ਜਿੱਦਾਂ ਕਿ ਅਸੀਂ ਦੇਖ ਪਾ ਰਹੇ ਹਾਂ, ਗਿਆਸਪੁਰਾ ਜੀ ਦੇ ਸੈਂਪਲ ਦੇ ਵਿੱਚ, MLA ਸਾਹਿਬ ਦੇ, ਇਹ ਨੈਗੇਟਿਵ ਹੈ, ਦੋ ਲਾਈਨਸ ਆਈਆਂ, ਮਤਲਬ ਉਹ ਕਿਸੇ ਵੀ ਤ- ਤਰ੍ਹਾਂ ਦੇ ਨਸ਼ੇ ਤੋਂ ਰਹਿਤ।